ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਪਿਆਰਿਆਂ ਕੋਲੋਂ ਨਾਮ ਸ਼ਬਦ ਅਕਥ ਦੀ ਕਹਾਣੀ, ਜੋ ਸੱਚ ਦਾ, ਜੋ ਨਾਮ ਦਾ ਭੇਤ ਹੈ, ਉਸ ਨੂੰ ਸਰਵਣ ਕਰਦੇ ਹਾਂ।
ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਹੀ ਅਪਾਰ ਬਖਸ਼ਿਸ਼ ਕੀਤੀ ਹੈ, ਜੋ ਅੱਜ ਫਿਰ ਆਪਾਂ ਇਹ ਸਾਰਾ ਪਰਿਵਾਰ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਇਕੱਤਰ ਹੋਏ ਹਾਂ। ਸਫ਼ਰ ਹੈ, ਜੇ ਸਫ਼ਰ ਤੇ ਸਾਡਾ ਮਨ ਚੱਲ ਰਿਹਾ ਹੈ ਤੇ ਸਫ਼ਰ ਤਾਂ ਹੁੰਦਾ ਜੇ ਕੋਲ ਸਮਾਂ ਹੋਵੇ। ਇਸ ਕਰਕੇ ਮੁਸਾਫਰ ਇਕੱਠੇ ਹੋਏ ਸਾਰੇ ਅਸੀਂ ਇੱਥੇ। ਉਹ ਮਾਲਕ ਸਾਨੂੰ ਰਾਸ ਦੇ ਰਿਹਾ ਪੂੰਜੀ ਸੁਆਸਾਂ ਦੀ, ਜਿਸ ਕਰਕੇ ਆਪਾਂ ਇਸ ਸਰੀਰ ਵਿੱਚ ਪ੍ਰਵੇਸ਼ ਹੋ ਕੇ ਸਤ ਸੰਗਤ ਤੱਕ ਪਹੁੰਚੇ। ਸੋ ਆਓ ਹੁਣ ਆਪਾਂ ਸਾਰਾ ਪਰਿਵਾਰ ਰਲ ਕੇ ਇਹ ਸਮਝੀਏ ਵੀ ਸਮਾਂ ਜਿਹੜਾ ਹੈ ਸਾਡਾ ਦਿਨੋਂ ਦਿਨ ਘਟਦਾ ਜਾ ਰਿਹਾ, ਭਾਵ ਕਿ ਜਿਹੜਾ ਮਰਨ ਹੈ ਉਹ ਨਜ਼ਦੀਕ ਆ ਰਿਹਾ ਹੈ, ਤੇ ਅਸੀਂ ਉਸ ਤੋਂ ਪਹਿਲਾਂ ਹੀ ਇਹ ਬੇੜਾ ਬੰਨ੍ਹ ਲਈਏ ਨਾਮ ਦਾ। ਤੇ ਜੇ ਇਹ ਦਰਿਆ, ਇਹ ਸਰਵਰ ਉਛਲ ਗਿਆ ਤੇ ਬੇੜਾ ਨਾ ਬੰਨਿਆ ਹੋਇਆ, ਫਿਰ ਮੁਸ਼ਕਲ ਹੋ ਜਾਏਗੀ। ਇਸ ਕਰਕੇ ਮਹਾਰਾਜ ਸਮਝਾਉਂਦੇ ਵੀ ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ। ਕਹਿੰਦੇ ਹੁਣ ਬੇਲਾ, ਹੁਣ ਬੰਨ ਲਓ। ਭਰ ਸਰਵਰ ਜਬ ਉਛਲੇ ਤਬ ਤਰਨ ਦਹੇਲਾ। ਕਹਿੰਦੇ ਜਦੋਂ ਉਛਲ ਗਿਆ ਫਿਰ ਤਰਨਾ ਮੁਸ਼ਕਲ ਹੋ ਜਾਏਗਾ। ਇਸ ਕਰਕੇ ਆਪਾਂ ਹੁਣ ਆਪਦੀ ਸੁਰਤੀ ਨੂੰ ਇਸ ਬੇੜੇ ਤੇ ਸਵਾਰ ਕਰ ਰਹੇ ਹਾਂ। ਬਹੁਤ ਬੇੜੇ ਨੂੰ ਜਹਾਜ਼ ਵੀ ਕਹਿੰਦੇ ਨੇ। ਮਹਾਰਾਜ ਕਹਿੰਦੇ ਵੀ ਸਤਿਗੁਰ ਹੈ ਬੋਹਿਥਾ ਸ਼ਬਦ ਲਗਾਵਨ ਹਾਰ। ਬੋਹਿਥਾ ਸਤਿਗੁਰ ਹੈ, ਇਹ ਨਾਮ ਹੈ ਸ਼ਬਦ। ਲੇਕਿਨ ਹੁਣ ਜਿੱਥੇ ਇਹ ਬੋਹਿਥ ਹੈ ਉੱਥੇ ਪੌਣ ਪਾਣੀ ਬਸੰਤਰ ਹੈ ਨਹੀਂ, ਉੱਥੋਂ ਜਹਾਜ਼ ਚੱਲਦਾ ਹੈ, ਬੋਹਿਥ ਚੱਲਦਾ ਹੈ। ਮਹਾਰਾਜ ਕਹਿੰਦੇ ਆ ਸਤਿਗੁਰ ਹੈ ਬੋਹਿਥਾ ਸ਼ਬਦ ਲਗਾਵਣ ਹਾਰ, ਤਿੱਥੇ ਪਵਨ ਨਾ ਪਾਵਕੋ ਜਲ ਨਾ ਆਕਾਰ। ਹੁਣ ਪੌਣ ਦਾ ਸੰਬੰਧ ਇੱਥੋਂ ਤੱਕ ਆ, ਇੱਥੇ ਜਾ ਕੇ ਅਸੀਂ ਸੌ ਜਾਂਦੇ, ਨੀਂਦ ਆ ਜਾਂਦੀ ਸਾਨੂੰ, ਦੇਹ ਛੱਡ ਜਾਂਦੇ। ਉਸ ਬੋਹਿਥ ਤੱਕ, ਉਸ ਜਹਾਜ਼ ਤੱਕ, ਉਸ ਬੇੜੇ ਤੱਕ ਅਸੀਂ ਪਹੁੰਚਦੇ ਨਹੀਂ। ਸਿਮਰਨ ਕਰ ਕਰਕੇ ਇੱਥੇ ਪਹੁੰਚੇ। ਪਹਿਲੀ ਗੱਲ ਤਾਂ ਇੱਥੇ ਨਹੀਂ ਜਾਣ ਦਿੰਦੇ ਇਹ ਇੱਥੋਂ ਦੇ ਲੋਕ, ਵਿਚਾਰਾਂ 'ਚ ਰੱਖਦੇ ਸਾਨੂੰ। ਚਲੋ ਹੌਲੀ ਹੌਲੀ ਅਸੀਂ ਪਹੁੰਚ ਜਾਂਦੇ, ਉੱਥੇ ਜਾ ਕੇ ਫਿਰ ਸੌ ਜਾਂਦੇ, ਸੌਣੇ ਸਮਾ ਜਾਂਦੇ। ਇਸ ਕਰਕੇ ਆਪਾਂ ਨੂੰ ਹੁਣ ਮਹਾਰਾਜ ਸਮਝਾਉਂਦੇ ਵੀ ਤੁਸੀਂ ਉੱਥੇ ਜਾ ਕੇ ਸੌਣਾ ਨਹੀਂ, ਜਾਗਤ ਅਵਸਥਾ 'ਚ ਰਹਿਣਾ। ਫਿਰ ਬੇੜੇ ਤੇ ਸਵਾਰ ਹੋਗੇ, ਫਿਰ ਪਤਾ ਲੱਗੇਗਾ ਵੀ ਆਹ ਸਤਿਗੁਰ ਦਾ ਬੇੜਾ ਹੈ। ਇਸ ਕਰਕੇ ਆਪਾਂ ਫਿਰ ਇਸ ਦਰ ਤੇ ਆਸਣ ਲਾ ਕੇ ਬੈਠਣਾ ਹੁੰਦਾ ਹੈ, ਅੰਤਰਗਤ ਜਾਗਣਾ ਹੁੰਦਾ ਹੈ। ਹੁਣ ਤੁਸੀਂ ਜਿਵੇਂ ਜਿਵੇਂ ਸਿਮਰਨ ਕਰਦੇ ਹੋ, ਸਹਿਜ ਜਾਂਦੇ ਹੋ, ਜਦੋਂ ਵਿਚਾਰ ਖਤਮ ਹੁੰਦੇ ਘਰਾੜਾ ਵੱਜ ਜਾਂਦਾ ਤੇ ਆਪਾਂ ਸੌ ਜਾਂਦੇ। ਜਾਂ ਦਰ ਤੇ ਬੈਠਦੇ ਆ, ਇੱਥੇ ਆਪਾਂ ਨੂੰ ਸ਼ਬਦ ਸੁਣਦੇ ਨੇ, ਅਨਹਦ ਬਾਣੀ ਸੁਣਦੀ ਹੈ। ਹਾਂਜੀ, ਉਹਨੂੰ ਸੁਣ ਸੁਣ ਕੇ ਅਸੀਂ ਦੇਵਲੋਕ 'ਚ ਪਹੁੰਚ ਗਏ, ਜਿਹਨੂੰ ਮਹਾਰਾਜ ਕਹਿੰਦੇ ਦੇਵ ਸਥਾਨੇ ਕਿਆ ਨਿਸ਼ਾਨੀ, ਬਾਜੇ ਤੈ ਸ਼ਬਦ ਅਨਹਦ ਬਾਣੀ। ਦੇਵਲੋਕ ਚਲੇ ਗਏ, ਉੱਥੇ ਫਿਰ ਅਸੀਂ ਜਾ ਕੇ ਸੌ ਜਾਂਦੇ। ਦੇਵਤੇ ਤਾਂ ਬਣ ਗਏ, ਲੇਕਿਨ ਫਿਰ ਸੌ ਗਏ। ਇਸ ਕਰਕੇ ਮਹਾਰਾਜ ਕਹਿੰਦੇ ਵੀ ਤੁਸੀਂ ਇਸ ਦਰ ਤੇ ਆਸਣ ਲਾ ਕੇ ਬੈਠਣਾ ਤੇ ਤੁਸੀਂ ਬੇੜਾ ਬੰਨਣਾ, ਬੇੜੇ ਦਾ ਇੰਤਜ਼ਾਰ ਕਰਨਾ। ਤੇ ਬੇੜੇ ਦੀ ਨਿਸ਼ਾਨੀ ਹੈ ਵੀ ਜਦੋਂ ਬੇੜਾ ਆਏਗਾ, ਇੱਕ ਤਾਂ ਆਵਾਜ਼ ਬੜੀ ਆਏਗੀ। ਤੁਸੀਂ ਦੇਖਿਓ ਜਦੋਂ ਜਹਾਜ਼ ਆਉਂਦਾ ਨਾ ਸਮੁੰਦਰੀ, ਤੇ ਬਹੁਤ ਆਵਾਜ਼ ਆਉਂਦੀ। ਦੂਸਰਾ ਆਉਂਦਾ ਤਾਂ ਵੀ ਆਵਾਜ਼ ਆਉਂਦੀ। ਤੇ ਇੱਕ ਉਸ ਦੇ ਉੱਪਰ ਲਾਈਟ ਹੁੰਦੀ ਹੈ, ਉਹ ਫਲਕਚੁਏਟ ਕਰਦੀ ਹੈ, ਮਤਲਬ ਕਿ ਜਗਦੀ ਬੁਝਦੀ ਹੈ। ਠੀਕ ਹੈ, ਉਹ ਨਿਸ਼ਾਨੀ ਹੈ ਉਸ ਬੇੜੇ ਦੀ। ਇਸ ਕਰਕੇ ਜਦੋਂ ਹੁਣ ਆਪਣਾ ਬੇੜਾ ਆਏਗਾ, ਕੀ ਨਿਸ਼ਾਨੀ ਹੋਵੇਗੀ ਵੀ ਸਤਿਗੁਰ ਦਾ ਜਹਾਜ਼ ਆ ਗਿਆ ਭਾਈ, ਕਿਉਂਕਿ ਜਹਾਜ਼ ਉੱਥੇ ਹੋਰ ਵੀ ਬਹੁਤ ਨੇ। ਜਿਵੇਂ ਆਪਾਂ ਦੇਖਦੇ ਹਾਂ, ਆਪਾਂ ਏਅਰਪੋਰਟ ਤੇ ਜਾਈਏ, ਉੱਥੇ ਜਹਾਜ਼ ਕਾਫੀ ਸਾਰੇ ਨੇ, ਲੇਕਿਨ ਅਸੀਂ ਆਪਦੇ ਜਹਾਜ਼ ਦਾ ਇੰਤਜ਼ਾਰ ਕਰਦੇ ਹਾਂ ਜਿਸ ਤੇ ਅਸੀਂ ਚੜ੍ਹਨਾ ਹੈ। ਇਸੇ ਤਰ੍ਹਾਂ ਇੱਥੇ ਕਾਲ ਦੇ ਜਹਾਜ਼ ਬਹੁਤ ਨੇ, ਬਹੁਤ ਨੇ। ਉਹਨੇ ਠੱਲ ਰੱਖੇ ਨੇ ਇੱਥੇ ਵੀ ਆਓ, ਟਿਕਟ ਵੀ ਸਸਤੀ, ਸਭ ਕੁਝ ਸਸਤਾ, ਖਾਣਾ ਪੀਣਾ ਫ੍ਰੀ, ਜੋ ਕਹੋਗੇ ਉਹ ਮਿਲੇਗਾ, ਜੋ। ਇਹ ਸਾਡੇ ਮਨ ਨੂੰ ਇੱਥੇ ਗਏ ਨੂੰ ਲਾਲਚ ਦਿੰਦਾ ਹੈ ਵੀ ਆਓ ਤੁਹਾਨੂੰ ਰਿੱਧ ਸਿੱਧ ਦਈਏ, ਜੋ ਤੁਸੀਂ ਕਹੋਗੇ ਉਹ ਬਚਨ ਪੂਰਾ ਹੋਏਗਾ ਤੁਹਾਡਾ, ਆਓ ਸਾਡੇ ਜਹਾਜ਼ ਤੇ ਸਵਾਰ ਹੋ।
ਲੇਕਿਨ ਆਪਾਂ ਨੂੰ ਪਤਾ ਵੀ ਜੇ ਉਸ ਜਹਾਜ਼ ਤੇ ਸਵਾਰ ਹੋ ਗਏ ਤੇ ਡੁੱਬ ਜਾਂਗੇ। ਸਤਯੁਗ ਤੋਂ ਉਹਦੇ ਜਹਾਜ਼ ਤੇ ਸਵਾਰ ਹੋਏ ਤੇ ਅਸੀਂ ਵੀ ਕੱਚੇ ਹੋ ਗਏ ਹਾਂ ਤੇ ਕੱਚੇ ਹੀ ਮਾਲ ਦਾ ਅਸੀਂ ਵਪਾਰ ਕਰਦੇ ਹਾਂ। ਠੀਕ ਹੈ ਜੀ। ਇੱਕ ਰਤਨ ਪਦਾਰਥ ਵਣਜ ਤੇ ਇੱਕ ਕੱਚੇ ਕੇ ਵਪਾਰਾ। ਆਪਾਂ ਹੁਣ ਰਤਨ ਪਦਾਰਥ ਬਣ ਜਾਣਾ, ਉਸ ਨਾਮ ਦੇ ਜਹਾਜ਼ ਤੇ ਸਵਾਰ ਹੋਣਾ। ਹੁਣ ਕਾਲ ਇੱਥੇ ਆਵਾਜ਼ ਦੇ ਰਿਹਾ ਵੀ ਆ ਜਾਓ ਭਾਈ, ਜਹਾਜ਼ ਚੱਲਣ ਵਾਲਾ, ਬੇੜਾ ਚੱਲਣ ਵਾਲਾ, ਵੇਖਿਓ ਕਿਤੇ ਡੁੱਬ ਨਾ ਜਾਇਓ, ਭਵ ਸਾਗਰ ਪਾਰ ਕਰਾਈਏ ਤੁਹਾਨੂੰ। ਆਵਾਜ਼ਾਂ ਆ ਰਹੀਆਂ ਨੇ ਜਿਵੇਂ ਬੱਸ ਸਟੈਂਡ ਤੇ ਆਉਂਦੀਆਂ ਨੇ। ਲੇਕਿਨ ਹੁਣ ਮਹਾਰਾਜ ਕਹਿੰਦੇ ਵੀ ਤੁਸੀਂ ਇੱਥੇ ਬੈਠਣਾ, ਰੁਕਣਾ, ਕਾਹਲੇ ਨਹੀਂ ਪੈਣਾ। ਤੁਸੀਂ ਉਸ ਦੇਸ਼ 'ਚ ਪ੍ਰਵੇਸ਼ ਹੋ ਰਹੇ ਹੋ ਜਿਹਦਾ ਤੁਹਾਨੂੰ ਭੇਤ ਨਹੀਂ, ਜਿਸ ਨੂੰ ਤੁਸੀਂ ਭੁੱਲ ਚੁੱਕੇ ਹੋ, ਉੱਥੇ ਜਾ ਰਹੇ ਹੋ। ਹੁਣ ਕਹਿੰਦੇ ਵੀ ਉੱਥੇ ਤੁਸੀਂ ਗੁਰੂ ਦੇ ਗਿਆਨ ਦਾ ਆਸਰਾ ਦੇਣਾ, ਵੀ ਕਿਸੇ ਹੋਰ ਜਹਾਜ਼ ਤੇ ਨਾ ਚੜ੍ਹ ਜਾਈਏ। ਜਿਹਨੂੰ ਮਹਾਰਾਜ ਕਹਿੰਦੇ ਪੂਛ ਚਲੋ ਗੁਰ ਆਪਣੇ, ਜਹ ਪ੍ਰਭ ਤੈ ਹੀ ਜਾਈਏ। ਹੁਣ ਆਪਾਂ ਇੱਥੇ ਆਸਣ ਲਾ ਕੇ ਬੈਠਣਾ, ਸੁਣਨਾ, ਆਵਾਜ਼ਾਂ ਆ ਰਹੀਆਂ ਨੇ ਬਹੁਤ, ਕਾਫੀ ਜਹਾਜ਼ ਬੇੜੇ ਨੇ ਕਾਲ ਨੇ ਖੜੇ ਕੀਤੇ ਹੋਏ, ਲੇਕਿਨ ਆਪਾਂ ਬੈਠੇ ਰਹਿਣਾ, ਸੁਣੀ ਜਾਣਾ ਸਾਰਾ ਕੁਛ। ਜਦੋਂ ਆਪਣਾ ਬੇੜਾ ਆਏਗਾ ਉਹਦੀ ਲਹਿਦਾ ਗੂੰਜ ਪਏਗੀ ਦੂਸਰੇ ਨਾਲੋਂ। ਆਵਾਜ਼ ਸ਼ਬਦ ਦੀ ਬਹੁਤ ਭਾਰੀ ਹੁੰਦੀ, ਬੜੀ ਪਿਆਰੀ ਹੁੰਦੀ ਹੈ, ਸਹਿਜ ਹੁੰਦਾ ਸ਼ਬਦ, ਤੇ ਨਾਲ ਨਾਲ ਝਿਲਮਲ ਹੋਏਗੀ, ਉਦੋਂ ਪ੍ਰਕਾਸ਼ ਹੋਏਗਾ ਥੋੜਾ ਥੋੜਾ, ਉਹ ਲਾਈਟ ਵਾਂਗੂ ਜਿਵੇਂ ਜਹਾਜ਼ ਦੀ ਲਾਈਟ ਜਗਦੀ ਬੁਝਦੀ ਹੈ ਉਸ ਤਰ੍ਹਾਂ। ਮਹਾਰਾਜ ਕਹਿੰਦੇ ਅਨਹਦ ਸ਼ਬਦ ਬਜੰਤਾ ਤੈ ਝਿਲਮਿਲ ਕਾਰ ਦਸੰਤਾ। ਉਦੋਂ ਝਿਲਮਿਲ ਹੋਏਗੀ, ਨਾਲ ਆਵਾਜ਼ ਸੁਣੇਗੀ ਤੇ ਆਪਾਂ ਸਮਝ ਲੈਣਾ ਵੀ ਇਹ ਸਤਿਗੁਰ ਦਾ ਬੇੜਾ ਹੈ। ਫਿਰ ਆਪਾਂ ਉਸ ਬੇੜੇ ਤੇ ਸਵਾਰ ਹੋਣਾ, ਚੰਗੀ ਤਰ੍ਹਾਂ ਪਛਾਣ ਲੈਣਾ ਵੀ ਵਾਕਿਆ ਹੀ ਸਤਿਗੁਰ ਦਾ ਬੇੜਾ। ਤੇ ਜਿਉਂ ਹੀ ਤੁਸੀਂ ਉਹ 'ਚ ਸਵਾਰ ਹੋ, ਜਿਵੇਂ ਵੇਖੋ ਨਾ ਆਪਾਂ ਇੱਕ ਜਹਾਜ਼ 'ਚ ਗਲਤੀ ਨਾਲ ਚੜ੍ਹ ਕੇ ਉਤਰ ਆਈਦਾ ਥੱਲੇ, ਵਾਹਵਾ ਚਿਰ ਖੜਦਾ ਨਾ ਉੱਥੇ, ਫਿਰ ਆਪਦਾ ਭਰ ਲਈਦਾ, ਜਾਂ ਬੱਸ ਚੜ੍ਹੇ ਫਿਰ ਉਤਰ ਆਏ, ਦੂਜੀ ਆਪਦੀ ਬੱਸ ਭਰ ਲਈ। ਐਵੇਂ ਜਦੋਂ ਅਸੀਂ ਉੱਤੇ ਸਵਾਰ ਹੋਵਾਂਗੇ, ਬੇੜੇ 'ਚ ਜਾਵਾਂਗੇ ਨਾ, ਤੇ ਉਹ ਬੇੜੇ 'ਚ ਵੇਖੋ ਤੁਸੀਂ ਅੱਜ ਕੱਲ੍ਹ ਪ੍ਰਬੰਧ ਖੁਰਾਕ ਦਿੱਤੀ ਜਾਂਦੀ ਲੋਕਾਂ ਨੂੰ, ਹਾਂਜੀ, ਮੁਸਾਫਰਾਂ ਨੂੰ। ਤੇ ਉੱਥੇ ਤੁਹਾਨੂੰ ਉਸ ਬੇੜੇ ਤੇ ਜਦੋਂ ਤੁਸੀਂ ਚੜ੍ਹੋਗੇ ਤੁਹਾਨੂੰ ਅੰਮ੍ਰਿਤ ਆਏਗਾ, ਬਹੁਤ ਮਿੱਠਾ ਰਸ ਪੀਣ ਨੂੰ ਮਿਲੇਗਾ। ਤੇ ਫਿਰ ਸਮਝਣਾ ਵੀ ਆਹ ਸਾਡਾ ਬੇੜਾ ਹੈ, ਇਹ ਸਾਡੇ ਸਤਿਗੁਰ ਦਾ ਬੇੜਾ। ਨਿਸ਼ਾਨੀਆਂ ਦੱਸੀਆਂ ਨੇ ਮਹਾਰਾਜ ਨੇ। ਕਹਿੰਦੇ ਹੁਣ ਤੁਸੀਂ ਪਹਿਲਾਂ ਕਿਵੇਂ ਸਵਾਰ ਹੋਣਾ ਹੈ? ਕਹਿੰਦੇ ਸੁਰਤੀ ਸੁਰਤ ਰਲਾਈਏ ਏਤ ਤਨ ਕਾ ਤੁਲਹਾ ਨੰਗੀਏ ਜੇ। ਸਰੀਰ ਨੂੰ ਛੱਡਿਆ, ਸ਼ਬਦ ਨੂੰ ਪਕੜ ਲਿਆ, ਸ਼ਬਦ ਨੂੰ ਪਕੜਿਆ, ਬੇੜੇ 'ਚ ਬੈਠ ਗਏ। ਹੁਣ ਜਦੋਂ ਬੇੜੇ 'ਚ ਬੈਠੇ ਆਪਾਂ ਤੇ ਆਪਾਂ ਨੂੰ ਆਪਣੀ ਖੁਰਾਕ ਮਿਲਣੀ ਸ਼ੁਰੂ ਹੋ ਜਾਣੀ, ਅੰਮ੍ਰਿਤ ਆਉਣਾ ਸ਼ੁਰੂ ਹੋ ਜਾਣਾ, ਠੀਕ। ਫਿਰ ਆਪਾਂ ਚੱਲ ਪੈਣਾ ਉਸ ਬੇੜੇ ਤੇ, ਨਾਮ ਨੂੰ ਸੁਣ ਸੁਣ ਕੇ ਉਹਨੇ ਆਪੇ ਹੀ ਸਫ਼ਰ ਕਰਾਈ ਜਾਣਾ ਸਾਡੇ ਮਨ ਨੂੰ।
ਸਿਰਫ ਸਾਡਾ ਕੰਮ ਹੈ ਉਸ ਨਾਮ ਨੂੰ ਸੁਣਨਾ, ਬਸ ਇੰਨਾ ਕੰਮ ਹੈ ਸਾਡੀ ਸੁਰਤੀ ਦਾ, ਵੀ ਉਹਨਾਂ ਫਿਰ ਪਾਸੇ ਨੂੰ ਭੱਜੇ। ਜਿਵੇਂ ਜਿਵੇਂ ਤੁਸੀਂ ਸੁਣੋਗੇ ਉਵੇਂ ਉਵੇਂ ਸੁਣਨ ਚ ਲੈ ਕੇ ਚੱਲੇਗਾ ਤੁਹਾਨੂੰ ਬੇੜਾ, ਲੈ ਜਾਏਗਾ ਸਤਿਗੁਰੂ ਦੇ ਕੋਲ। ਜਿਵੇਂ ਜਿਵੇਂ ਚੱਲਾਂਗੇ ਤੇ ਅੱਗੇ ਉਹ ਬੈਠਾ, ਉੱਥੇ ਜਾ ਕੇ ਬੇੜਾ ਰੁਕ ਜਾਏਗਾ। ਜਿੱਥੇ ਆਪਣੀ ਮੰਜ਼ਿਲ ਆ ਗਈ ਉੱਥੇ ਜਾ ਕੇ ਇਹ ਨਾਮ ਜਿਹੜਾ ਹੈ ਇਹ ਸੁਣ ਦੇ ਵਿੱਚ ਸਮਾ ਜਾਏਗਾ, ਖਤਮ ਹੋ ਜਾਏਗਾ ਉੱਥੇ ਆਵਾਜ਼, ਉੱਥੋਂ ਪ੍ਰਕਾਸ਼ ਸ਼ੁਰੂ ਹੋ ਜਾਏਗਾ, ਉੱਥੇ ਸੱਚ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਵੀ ਸ਼ਬਦ ਸਮਾਏ ਬੁੱਝੇ ਹਰ ਸੋਈ। ਜਿੱਥੇ ਜਾ ਕੇ ਸ਼ਬਦ ਸਮਾ ਗਿਆ ਉੱਥੋਂ ਉਹ ਪਰਮਾਤਮਾ, ਉਹ ਸੱਚ ਸ਼ੁਰੂ ਹੋ ਜਾਣਾ, ਉਹ ਸਾਡਾ ਮਾਤਾ ਪਿਤਾ ਹੈ। ਇਸ ਕਰਕੇ ਉਹਦੀ ਨਿਸ਼ਾਨੀ ਦੱਸੀ, ਫਿਰ ਉਹ ਸ਼ੀਸ਼ੇ ਵਾਂਗੂ ਸਾਫ਼ ਹੈ, ਪ੍ਰਕਾਸ਼ ਰੂਪ ਹੈ, ਉਹਨੂੰ ਦੇਖਣਾ ਸ਼ੁਰੂ ਕਰ ਲੈਣਾ। ਪਹੁੰਚ ਗਏ। ਹੁਣ ਮਹਾਰਾਜ ਕਹਿੰਦੇ ਵੀ ਉਹਦੇ ਨਾਲ ਪਿਆਰ ਪਾਉਣਾ, ਸੱਚ ਨੂੰ ਦੇਖ ਦੇਖ ਕੇ ਤੇ ਉਹਦੀ ਉਸਤਤ ਕਰਨੀ ਜਦੋਂ ਇਸ ਲੋਕ ਵਿੱਚ ਆਉਣਾ। ਫਿਰ ਸਾਡੇ ਜੀਵਨ ਦਾ ਮਕਸਦ ਜਿਹੜਾ ਪੂਰਾ ਹੋ ਜਾਂਦਾ ਹੈ। ਫਿਰ ਸਾਨੂੰ ਗਰਭ ਵਿੱਚ ਨਹੀਂ ਜਾਣਾ ਪੈਂਦਾ, ਗਲਣਾ ਨਹੀਂ ਪੈਂਦਾ, ਸਦਾ ਵਾਸਤੇ ਅਸੀਂ ਸੁਖੀ ਹੋ ਜਾਂਦੇ। ਤੇ ਜਿੰਨਾ ਚਿਰ ਅਸੀਂ ਨਾਮ ਨਾਲੋਂ ਟੁੱਟੇ ਹਾਂ, ਸੱਚ ਨਾਲੋਂ ਟੁੱਟੇ ਹਾਂ, ਤੇ ਓਨਾ ਚਿਰ ਖਤਰਾ ਹੈ ਵੀ ਇਹ ਪੰਜੇ ਜਣੇ ਫਿਰ ਸਾਨੂੰ ਤੰਗ ਕਰਨਗੇ, ਜਮ ਸਜ਼ਾ ਦੇਣਗੇ, ਲੇਖਾ ਜੋਖਾ ਹੋਏਗਾ। ਤੇ ਧਰਮ ਰਾਏ ਲੇਖਾ ਬੜੀ ਬਰੀਕੀ ਚ ਕਰਦਾ ਤੇ ਬੜਾ ਜਲੀਲ ਹੋਣਾ ਪੈਂਦਾ ਬੰਦੇ ਨੂੰ। ਜਦੋਂ ਸਾਹਮਣੇ ਖੜਾ ਹੋਵੇ ਤੇ ਸਾਰੇ ਚਿੱਠੇ ਸਾਡੇ, ਜੋ ਜੋ ਅਸੀਂ ਚੰਗੇ ਮਾੜੇ ਕਰਮ ਕਰੇ, ਸਭ ਸਾਹਮਣੇ ਉੱਥੇ। ਮਹਾਰਾਜ ਕਹਿੰਦੇ ਕਹੋ ਰਵਿਦਾਸ ਭਇਓ ਜਬ ਲੇਖੋ, ਜੋ ਜੋ ਕੀਨੋ ਸੋ ਸੋ ਦੇਖੋ। ਕਹਿੰਦੇ ਪੁੱਤ ਜੋ ਕਰਿਆ ਹੀ ਨਾ ਸਾਰੀ ਉਮਰ, ਆਹ ਦੇਖ ਸਾਹਮਣੇ ਸ਼ੀਸ਼ਾ। ਤੇ ਫਿਰ ਅਸੀਂ ਬੇਨਤੀ ਕਰਦੇ ਮਹਾਰਾਜ ਨੂੰ ਜੀ ਕੋਈ ਸੱਚੇ ਪਾਤਸ਼ਾਹ ਦਾ ਕੋਈ ਹੱਲ ਨਹੀਂ ਹੈਗਾ ਵੀ ਅਸੀਂ ਭੁੱਲ ਗਏ ਤੇ ਕੰਮ ਤਾਂ ਸਾਡੇ ਤੋਂ ਹੋ ਗਏ ਗਲਤ, ਅਸੀਂ ਇਹਨਾਂ ਪੰਜਾਂ ਦੇ ਸਾਥੀ ਬਣ ਗਏ। ਅਸੀਂ ਇੱਥੇ ਤ੍ਰੈ ਗੁਣਾਂ 'ਚ ਖੇਡਦੇ ਰਹੇ ਤੇ ਕਾਮ ਨੇ ਸਾਨੂੰ ਵਸ ਕਰ ਲਿਆ ਤੇ ਧੰਨ ਸਾਡਾ ਸੀ, ਖਰਚ ਹੋ ਗਿਆ, ਹੁਣ ਦਾ ਜਵਾਬ ਦੇਤਾ ਸੀ, ਐਵੇਂ ਕ੍ਰੋਧ ਨੇ ਕਰ ਲਿਆ। ਮਹਾਰਾਜ ਫਿਰ ਲੋਭ ਨੇ ਤਾਂ ਜਮਾਂ ਹੀ ਜੜ ਕੱਢਤੀ, ਐਸੀ ਬੇੜੀ ਪਾਈ ਜਿਵੇਂ ਕੁੱਤਾ ਨਾ ਇੱਕ, ਉਹ ਉਦੋਂ ਹਲਕਦਾ ਹੈ ਜਦੋਂ ਉਹਦੇ ਅੰਦਰ ਲੋਭ ਲਹਿਰ ਪ੍ਰਬਲ ਹੁੰਦੀ ਹੈ।
ਤੇ ਮਹਾਰਾਜ ਸਾਡਾ ਤਾਂ ਮਨ ਹਲਕ ਗਿਆ। ਲੋਭ ਲਹਿਰ ਸੁਧ ਮਤ ਗਈ, ਨਾਮ ਨਾ ਲੱਗੇ ਪਿਆਰੋ। ਲੋਭ ਐਸੀ ਚੀਜ਼ ਹੈ ਗੁਰੂ ਪਿਆਰਿਓ, ਮਾਲਕ ਨੂੰ ਨੌਕਰ ਬਣਾ ਦਿੰਦਾ ਹੈ, ਮੱਤ ਮਾਰ ਦਿੰਦਾ ਹੈ। ਠੀਕ ਹੈ, ਜਿਵੇਂ ਤੁਸੀਂ ਦੇਖੋ ਵੀ ਆਹ ਬੰਦਾ ਹੈ, ਇਹਨੂੰ ਸੰਗਤ ਨਹੀਂ ਹੈਗੀ, ਇੱਥੇ ਸਰਦਾਰ ਆ, ਜ਼ਮੀਨ ਜਾਇਦਾਦ ਸਭ ਕੁਛ ਇਹਦੇ ਕੋਲੇ, ਲੇਕਿਨ ਅੰਦਰ ਹੁਣ ਕੰਟਰੋਲ ਕਰ ਲਿਆ ਲੋਭ ਨੇ। ਹੁਣ ਮੰਨ ਲਓ ਵੀ 50 ਕਿੱਲੇ ਜ਼ਮੀਨ ਇਹਦੇ ਕੋਲੇ, 20 ਕਿੱਲੇ, 25 ਕਿੱਲੇ, 10 ਕਿੱਲੇ ਤੇ ਵਧੀਆ ਗੁਜ਼ਾਰਾ ਚੱਲਦਾ, ਤਾਂ ਸੌਖੀ ਰੋਟੀ ਖਾ ਰਿਹਾ। ਲੇਕਿਨ ਉਹ ਲੋਭ ਕੀ ਕਰਿਆ? ਹੁਣ ਜਿਹਦੇ ਕੋਲੇ ਹੈ ਨਹੀਂ ਉਹ ਤਾਂ ਤਰਲਾ ਮਾਰੂ ਵਿਚਾਰਾ, ਦਿਹਾੜੀ ਵੀ ਕਰੂ, ਦੇਸ਼ ਪ੍ਰਦੇਸ਼ ਵੀ ਜਾਊ, ਵੀ ਉਹਦਾ ਤਾਂ ਗੁਜ਼ਾਰਾ ਨਹੀਂ ਚੱਲਦਾ। ਤੇ ਉਹ ਸੋਚਦਾ ਵੀ ਇੱਥੇ ਵੀ ਦਿਹਾੜੀ ਕਰਨੀ, ਮੈਂ ਬਾਹਰ ਜਾ ਕੇ ਕਰ ਲੈਣਾ, ਉੱਥੇ ਕੋਈ ਸੌਖਾ ਜਰਾ। ਹੁਣ ਲੇਕਿਨ ਇਹਦੇ ਕੋਲੇ ਤਾਂ ਸਾਰਾ ਕੁਝ ਹੈ, ਲੇਕਿਨ ਕੀ ਕਰਿਆ, ਲੋਭ ਨੇ ਇਹਨੂੰ ਵਸ ਕਰ ਲਿਆ। ਕੀ ਹੋਇਆ ਫਿਰ? ਲੋਭ ਨੇ ਲਹਿਰ ਚ ਪਾ ਲਿਆ। ਜੇ ਬੰਦਾ ਡੁੱਬਦਾ ਨਾ ਪਾਣੀ ਦੀਆਂ ਲਹਿਰਾਂ 'ਚ, ਉਹਦੀ ਸੁੱਧ ਮੱਤ ਨਹੀਂ ਰਹਿੰਦੀ। ਲੋਭ ਲਹਿਰ ਸੁੱਧ ਮਤ ਗਈ, ਨਾਮ ਨਾ ਲੱਗੇ ਪਿਆਰੋ। ਭੁੱਲ ਗਿਆ ਨਾਮ, ਸੁੱਧ ਮਤ ਗਈ, ਸਾਰਾ ਕੁਛ। ਕੀ ਕੀਤਾ? ਇਹ ਕਹਿੰਦਾ ਵੀ ਨਹੀਂ, ਇਹ ਤਾਂ ਦੇਸ਼ ਹੀ ਮਾੜਾ ਹੈ, ਤੂੰ ਬਾਹਰਲੇ ਦੇਸ਼ ਚੱਲ, ਉੱਥੇ ਬੜੀ ਵਧੀਆ, ਬੜੀ ਸੁੱਖ ਸਹੂਲਤ ਹੈ ਉੱਥੇ। ਕੌਣ ਕਰ ਰਿਹਾ? ਇਹ ਪੰਜੇ ਸਕੀਮ ਬਣਾ ਰਹੇ ਨੇ ਤੇ ਬੰਨ ਤਲ ਜਾ ਕੇ ਉੱਥੇ ਚੱਲ ਪੁੱਤ ਹੁਣ। ਠੀਕ, ਹੁਣ ਪਛਤਾਉਂਦਾ ਵੀ ਉੱਥੇ ਤਾਂ ਬਹਿ ਕੇ ਖਾਂਦਾ ਸੀ ਤੇ ਇੱਥੇ ਤਾਂ ਹੁਣ 12 ਘੰਟੇ, ਜਿੰਨਾ ਚਿਰ 14 ਘੰਟੇ ਕੰਮ ਨਹੀਂ ਕਰਦੇ ਤੇ ਪੂਰੀ ਨਹੀਂ ਪੈਣੀ। ਇੱਥੋਂ ਦਾ ਤਾਂ ਲਿਵਿੰਗ ਸਟੇਟਸ ਮਹਿੰਗਾ, ਉਹਨੂੰ ਕਹਿੰਦੇ ਨੇ ਨਿੱਤ ਦੀ ਜ਼ਿੰਦਗੀ ਦੇ ਖਰਚੇ ਜਿਹੜੇ ਹੁੰਦੇ ਨੇ ਉਹ ਮਹਿੰਗੇ ਜ਼ਿਆਦੇ ਨੇ ਉੱਥੇ, ਮਹਿੰਗੇ ਨੇ। ਤੇ ਇੱਥੇ ਤਾਂ ਆਪਣਾ ਗੁਰਦੁਆਰੇ ਖਾ ਲਓ ਜਾ ਕੇ, ਤਾਂ ਵੀ ਚੱਲਦਾ ਕੰਮ। ਹਾਂਜੀ, ਮਹਾਰਾਜ ਦੀ ਕਿਰਪਾ। ਹੁਣ ਫਸ ਗਿਆ ਤੇ ਹੁਣ ਪਛਤਾਉਂਦਾ ਤੇ ਲੋਭ ਹੱਸਦਾ। ਕਿਉਂ, ਕਿਵੇਂ? ਜਿਵੇਂ ਯਾਰ ਦੋਸਤ ਨੀ ਮੁੰਡੇ ਕਿਸੇ ਨੂੰ ਫਸਾ ਕੇ ਤੇ ਮੁੜ ਕੇ ਹੱਸਦੇ ਨੇ, ਤਾੜੀਆਂ ਮਾਰਦੇ ਨੇ ਫਸਾ ਕੇ, ਉਹ ਰੈਕਿੰਗ ਜੀ ਕਰਦੇ ਬੱਚਿਆਂ ਦੀ ਤੇ ਮੁੜ ਕੇ ਤਾੜੀਆਂ ਮਾਰਦੇ ਨੇ। ਉਹਨੇ ਤਾੜੀਆਂ ਮਾਰਦਾ ਵੀ ਦੱਸ ਕਿਵੇਂ ਮਿੱਤਰਾ, ਹੁਣ ਕਦੋਂ ਖਹਿੜਾ ਛੁੱਟੇਗਾ ਤੇਰਾ, ਇਹ ਤੂੰ ਦੇਖ। ਹੁਣ ਤੁਸੀਂ ਦੇਖੋ ਫਿਰ ਇਹ ਕੀ ਕਰਦੇ ਨੇ, ਇੱਥੋਂ ਤਾਂ ਲੈ ਗਏ, ਫਸਾਤਾ ਇਹਨੂੰ। ਹੁਣ ਇਹਨੂੰ ਅੰਦਰੋਂ ਵਿਚਾਰ ਦਿੰਦੇ ਵੀ ਯਾਰ ਉੱਥੇ ਤੇਰੇ ਕੋਲ ਘਰ ਸੀਗਾ ਤੇ ਘਰ ਵੀ ਚਾਹੀਦਾ, ਕਾਰ ਵੀ ਸੀ ਉਹ ਵੀ ਚਾਹੀਦੀ, ਸਾਰੀਆਂ ਸਹੂਲਤਾਂ ਚਾਹੀਦੀਆਂ। ਹੁਣ ਇੱਥੇ ਤਾਂ ਪਿਓ ਦੀਆਂ ਸੀ, ਉੱਥੇ ਆਪ ਕਰ ਸਾਰਾ ਕੁਛ। ਆਹ ਲੋਭ ਹਾਲ ਕਰਦਾ। ਫਿਰ ਐ ਜੀ ਭਜਦਾ ਹੈ ਵੀ ਜਿਉ ਕੂਕਰ ਹਰਕਾਇਆ ਧਾਵੈ, ਲੋਭੀ ਜੰਤ ਨਾ ਜਾਣੀ ਭਖ ਅਭਖ ਸਭ ਖਾਏ। ਉਹਦੇ ਅੱਗੇ ਭੈਣ ਦਾ ਹਿੱਸਾ ਆ ਗਿਆ, ਉਹਨੇ ਤਾਂ ਮਰ ਜਾਣਾ, ਭਰਾ ਦਾ ਆ ਗਿਆ ਤਾਂ ਮਰ ਜਾਣਾ। ਲੋਭੀ ਦੀ ਅਵਸਥਾ ਹੈ। ਇਸ ਕਰਕੇ ਜੀ ਕਾਮ ਤੇ ਕ੍ਰੋਧ ਵੀ ਬੜੇ ਬਲੀ ਨੇ ਤੇ ਇਹ ਲੋਭ ਵੀ ਬੜਾ ਬਲੀ ਹੈ। ਤੇ ਅੱਗੇ ਆ ਗਿਆ ਜੀ ਮੋਹ। ਵੀ ਮਹਾਰਾਜ ਅਸੀਂ ਮੋਹ 'ਚ ਪੈ ਕੇ ਬੜਾ ਗਲਤ ਕੰਮ ਕਰ ਲਿਆ, ਕਿਸੇ ਦਾ ਹੱਕ ਮਾਰ ਬੈਠੇ, ਕਰਪਸ਼ਨ ਕਰ ਬੈਠੇ, ਮੋਹ ਦੀ ਫਾਹੀ ਪੈ ਗਈ। ਇਹਨਾਂ ਨਾਲ ਰਲ ਕੇ ਚੱਲਦਾ ਕੰਮ ਮੋਹ ਤੇ ਲੋਭ ਦਾ। ਤੇ ਅੱਗੇ ਆ ਗਿਆ ਹੰਕਾਰ। ਜੇ ਚਾਰ ਪੈਸੇ ਇਕੱਠੇ ਕਰ ਲਏ ਤੇ ਹਉਮੈ ਚਲੇ ਗਿਆ ਜੀ, ਭੁੱਲ ਗਏ ਸਾਰਾ ਕੁਛ। ਤੇ ਮਹਾਰਾਜ ਕਹਿੰਦੇ ਵੀ ਮਾਨਸ ਜਨਮ ਪੁੱਤ ਮਸਾਂ ਮਿਲਿਆ ਸੀ, ਤੇ ਉਹ ਵੀ ਸਾਰੇ ਅੰਗ ਪੈਰ ਸਹੀ, ਤੇ ਜੇ ਦੇਖ ਤੇਰੀ ਇੱਕ ਲੱਤ ਹੀ ਨਾ ਹੁੰਦੀ ਤੇ ਕੀ ਕਰ ਲੈਂਦਾ, ਤੇ ਜਾਂ ਹੁਣ ਵੀ ਖੜੀ ਕਰਦੇ ਤੇ ਫਿਰ ਕੀ ਉਹਨੂੰ ਫਰਕ ਪੈਂਦਾ ਹੈ, ਉਹਨੇ ਕਿਹੜਾ ਕਿਤੋਂ ਕੁਛ ਲੈਣ ਜਾਣਾ। ਇਸ ਕਰਕੇ ਆਪਾਂ ਕੀ ਕਰਨਾ ਹੈ, ਆਪਾਂ ਲੋਭ ਦੇ ਆਖੇ ਨਹੀਂ ਲੱਗਣਾ। ਆਪਾਂ ਕਹਿਣਾ ਮਹਾਰਾਜ ਦੇਖ ਜਿਨ੍ਹਾਂ ਕੋਲੇ ਨੈਣ ਨਹੀਂ ਨਾ ਹੈਗੇ ਨੇਤਰ, ਉਹ ਦੇਖ ਨਹੀਂ ਸਕਦੇ ਵਿਚਾਰੇ, ਤੇ ਤੇਰਾ ਧੰਨਵਾਦ ਆ। ਸ਼ੀਸ਼ੇ 'ਚ ਅਸੀਂ ਆਪਦਾ ਮੁਖ ਦੇਖ ਰਹੇ, ਇਸ ਕਰਕੇ ਦੇਖ ਰਹੇ ਵੀ ਤੂੰ ਇਹ ਅੱਖਾਂ ਦਿੱਤੀਆਂ ਨੇ, ਜੇ ਨਾ ਹੁੰਦੀਆਂ ਤਾਂ ਸ਼ੀਸ਼ਾ ਕੀ ਕਰਦਾ। ਠੀਕ, ਇਸ ਕਰਕੇ ਮਹਾਰਾਜ ਕਹਿੰਦੇ ਵੀ ਤੁਸੀਂ ਇਹ ਦਸਾਂ ਦੁਆਰਾਂ ਦਾ ਸਰੀਰ ਹੈ ਆਪਣਾ। ਕਹਿੰਦੇ 10 ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਬਖੋਟ ਗਵਾਵੇ, ਏਕ ਵੀ ਨਾ ਦੇ 10 ਵੀ ਹਿਰਲੇ। ਹੁਣ ਤੁਸੀਂ ਦੇਖੋ ਵੀ ਸਪੋਜ਼ ਕਰੋ ਅਸੀਂ ਮਾਲਕ ਤੇ ਇਹ ਪ੍ਰਤੀਤ ਉਠਾਉਣੇ ਵਾਲੇ ਵੀ ਸਾਡੇ ਕੋਲ ਕੋਈ ਸੰਸਾਰ ਦੀ ਵਸਤੂ ਹੈ ਨਹੀਂ, ਮੰਨ ਲਓ ਬੱਚਾ ਹੀ ਹੈ ਨਹੀਂ, ਸਪੋਜ਼ ਕਰੋ ਸੰਸਾਰ 'ਚ ਜ਼ਰੂਰੀ ਹੈ ਬੁੱਤੀ ਗੰਢ ਪਵੇ ਸੰਸਾਰ, ਕਿਉਂਕਿ ਕਮਲੇ ਤਾਂ ਹੀ ਮੰਨਦੇ ਨੇ ਵੀ ਇਹ ਤਾਂ ਸੁਖੀ, ਇਹ ਨਹੀਂ ਪਤਾ ਵੀ ਇਹ ਪੰਗਾ ਹੀ ਲੈ ਲਿਆ। ਠੀਕ, ਜਿਹੜੇ ਕੰਮ ਆਏ ਉਹ ਬੜਾ ਮੁਸ਼ਕਲ ਹੋ ਜਾਣਾ। ਚਲੋ ਜੇ ਗੁਰੂ ਸਤਿਗੁਰ ਮਿਲ ਗਿਆ ਤੇ ਫਿਰ ਤਾਂ ਸਾਰਾ ਕੁਛ ਹੀ ਹੋ ਜਾਂਦਾ, ਪੂਰਾ ਮਿਲ ਜੇ। ਲੇਕਿਨ ਹੁਣ ਕੀ ਹੋਇਆ, ਮਨ 'ਚ ਆ ਗਿਆ ਵੀ ਮਾਲਕਾ ਸਾਡੇ ਨਾਲ ਤੂੰ ਆਹ ਨਹੀਂ ਕੀਤਾ, ਪਛਤਾਵੇ 'ਚ ਆਹ ਭੁੱਲ ਗਿਆ ਵੀ ਆਹ ਦੇਖ ਤੈਨੂੰ ਤੰਦਰੁਸਤ ਸਰੀਰ ਦਿੱਤਾ, ਇਹਦਾ ਤਾਂ ਸ਼ੁਕਰੀਆ ਕਰ, ਜੇ ਇਹ ਨਾ ਦੇਵੇ ਫਿਰ ਕੀ ਕਰੇ। ਮੰਨ ਲਓ ਜੇ 10 ਦੁਆਰ ਆਪਣੇ ਬੰਦ ਵੀ ਕਰਦੇ ਜੀ, ਕੀ ਕਰਾਂਗੇ ਉਹਦਾ, ਕੁਛ ਕਰ ਸਕਦੇ? ਨਹੀਂ, ਨਹੀਂ ਕਰ ਸਕਦੇ। ਇਸ ਕਰਕੇ ਮਹਾਰਾਜ ਕਹਿੰਦੇ ਵੀ 10 ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਬਖੋਟ ਗਵਾਵੇ, ਏਕ ਵੀ ਨਾ ਦੇ 10 ਵੀ ਹਿਰਲੇ, ਤੋ ਮੂੜਾ ਕਉ ਕਹ ਕਰੇ। ਕੀ ਕਰੇਗਾ ਪੁੱਤ, ਕੁਛ ਨਹੀਂ ਕਰ ਸਕਦਾ। ਅੱਗੇ ਫਿਰ ਕੀ ਕਹਿੰਦੇ ਮਹਾਰਾਜ? ਕਹਿੰਦੇ ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰ। ਸਾਹਮਣੇ ਤਾਂ ਹੈ, ਠੀਕ ਹੈ, ਕਿਹੜਾ ਦੂਰ ਹੈ, ਕਰੀ ਜਾਓ। ਤੇ ਜਦੋਂ ਉਹਨੂੰ ਨਮਸਕਾਰ ਕਰੋਗੇ ਮਨ ਨਿਮਰਤਾ ਚ ਆ ਜਾਏਗਾ।
ਮਹਾਰਾਜ ਕਹਿੰਦੇ ਵੀ ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਏ ਸਭ ਤੇ ਉੱਚਾ। ਇਸ ਕਰਕੇ ਗੁਰਬਾਣੀ ਗੁਰੂ ਸਾਨੂੰ ਸਮਝਾਉਂਦਾ ਹੈ ਵੀ ਪੁੱਤ, ਤੁਸੀਂ ਦ੍ਰਿਸ਼ਟਮਾਨ ਦੀ ਆਸ ਨਾ ਰੱਖੋ, ਇਹ ਤਾਂ ਅਗਨ ਹੈ ਸਾਰੀ ਸੰਸਾਰ। ਜੇ ਨਾਮ ਨਾਲ ਟੁੱਟ ਗਏ ਤਾਂ ਅਗਨ ਹੈ। ਇਸ ਕਰਕੇ ਸਭ ਤੋਂ ਨੇੜੇ ਦੀ ਅਗਨ ਕੀ ਹੈ? ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਟਾਈਮ ਨਾਲ ਹੀ ਜੀਵ ਨੂੰ ਸਾੜਨਾ ਸ਼ੁਰੂ ਕਰ ਦਿੰਦੀ ਹੈ ਸੁਬਹ ਤੋਂ ਹੀ। ਇਸ ਕਰਕੇ ਗੁਰੂ ਪਿਆਰਿਓ, ਇਸ ਤੋਂ ਅੱਗੇ ਸੰਸਾਰ ਹੈ, ਜੇ ਪਰਿਵਾਰ ਤੋਂ ਬਚਿਆ ਅੱਗੇ ਸੰਸਾਰ ਹੈ, ਇਹੀ ਖੇਲ ਹੈ। ਤੇ ਮਹਾਰਾਜ ਕਹਿੰਦੇ ਵੀ ਇਹ ਖੇਲ 'ਚ ਕਾਮਯਾਬੀ ਕਿਸ ਕਰਕੇ ਹੈ? ਜੇ ਸੰਗਤ ਕਰੋਗੇ, ਖੇਲ ਨੂੰ ਸਮਝੋਗੇ, ਨਾਮ ਨਾਲ ਜੁੜੋਗੇ, ਅੰਮ੍ਰਿਤ ਆਏਗਾ, ਤਗੜੇ ਹੋ ਜਾਓਗੇ ਖੁਰਾਕ ਖਾ ਖਾ ਕੇ, ਤੇ ਫਿਰ ਇਹਨਾਂ ਪੰਜਾਂ ਨਾਲ ਮੁਕਾਬਲਾ ਕਰ ਲੋਗੇ। ਨਹੀਂ ਤਾਂ ਇਹਨਾਂ ਪੰਜਾਂ ਨੇ ਆਪਾਂ ਨੂੰ ਹਰੇਕ ਜਨਮ ਚ ਢਾਲਿਆ। ਤੇ ਐਤਕੀ ਆਪਣਾ ਗੁਰੂ ਤੇ ਸਤਿਗੁਰ ਪੂਰਾ ਹੈ, ਦਸਵੇਂ ਪਾਤਸ਼ਾਹ ਆਪਾਂ ਨੂੰ ਲੜ ਲਾ ਗਏ ਨੇ ਇਹਨਾਂ ਦੇ। ਤੇ ਹੁਣ ਆਪਾਂ ਇਹਨਾਂ ਦੇ ਬਚਨ ਨੂੰ ਕਮਾਉਣਾ ਹੈ, ਇਹਨਾਂ ਦੇ ਬਚਨ ਨੂੰ ਕਮਾਉਣਾ ਹੈ। ਤੇ ਆਓ ਹੁਣ ਬੇਨਤੀ ਕਰੀਏ, ਇਹਨਾਂ ਦੇ ਚਰਨਾਂ ਸਿਮਰਨ ਕਰੀਏ ਵੀ ਮਹਾਰਾਜ ਕਿਰਪਾ ਕਰੋ, ਤੁਸੀਂ ਸਾਨੂੰ ਆਪਦਾ ਬਚਨ ਮਨਾ ਲਿਓ। ਤੁਹਾਡੀ ਕਿਰਪਾ ਨਾਲ ਹੀ ਮੰਨਿਆ ਜਾ ਸਕਦਾ। ਅਸੀਂ ਤਾਂ ਅੱਗੇ ਐਵੇਂ ਲਹਿਰਾਂ ਚੱਲ ਰਹੀ ਸੀ, ਆਹ ਵੀ ਦੇ ਦਿਓ, ਉਹ ਵੀ ਦੇ ਦਿਓ, ਤੇ ਮਹਾਰਾਜ ਤੂੰ ਆਪ ਬੜਾ ਦਿੱਤਾ ਹੀ ਪਹਿਲਾਂ ਹੀ, ਤੇ ਸਵਾਸ ਦੇ ਕੇ ਜਿੰਦਾ ਰੱਖ ਰਿਹਾ, ਤੇ ਤੂੰ ਸਾਡਾ ਪਿਓ ਹੈ, ਤੈਨੂੰ ਫਿਕਰ ਹੈ, ਸਾਨੂੰ ਕੀ ਲੋੜ ਹੈ? ਅਸੀਂ ਆਪਦੀ ਮਾਲਕੀ ਛੱਡੀਏ, ਆਪਦੀ ਹਉਮੈ ਛੱਡੀਏ, ਤੇਰੀ ਸ਼ਰਨ ਵਿੱਚ ਚੱਲੀਏ, ਤੈਨੂੰ ਪਿਤਾ ਮੰਨ ਲਈਏ, ਜਦੋਂ ਕਿ ਹੈ ਹੀ ਤੂੰ, ਤੇ ਫਿਰ ਸੁੱਖ ਹੀ ਸੁੱਖ ਹੈ। ਇਸ ਕਰਕੇ ਆਓ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਜਦੋਂ ਸਿਮਰਨ ਕਰਾਂਗੇ, ਬੁੱਧ ਵਿਵੇਕ ਹੋ ਜਾਏਗੀ, ਭੇਤ ਖੁੱਲ ਜਾਏਗਾ ਵੀ ਸੁੱਖ ਤਾਂ ਨਾਮ ਦੇ ਵਿੱਚ ਹੀ ਹੈ।
ਇਸ ਕਰਕੇ ਗੁਰਮੁਖ ਪਿਆਰਿਓ, ਇਸ ਲੋਕ ਦੇ ਵਿੱਚ ਅਸੀਂ ਜਦੋਂ ਆਉਣੇ ਆ, ਸਾਡਾ ਸਵਾਸਾਂ ਦਾ ਧਨ ਦੀ ਗਿਣਤੀ ਮਿੰਤੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਲੋਕ ਦੇ ਵਿੱਚ ਅਸੀਂ ਇਸ ਸਮੇਂ ਨੂੰ ਸਾਲਾਂ ਦੇ ਵਿੱਚ, ਮਹੀਨਿਆਂ ਦੇ ਵਿੱਚ, ਮਿੰਟਾਂ ਸਕਿੰਟਾਂ ਦੇ ਵਿੱਚ ਨਿਯਮਬੱਧ ਕੀਤਾ ਹੋਇਆ ਹੈ। ਇਸੇ ਤਰ੍ਹਾਂ ਮਹੀਨਿਆਂ ਦੇ ਵਿੱਚ ਕੀਤਾ ਹੋਇਆ। ਜਿਵੇਂ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਹੈ, ਤੇ ਮਹਾਰਾਜ ਨੇ ਕੋਸ਼ਿਸ਼ ਕੀਤੀ ਵੀ ਜੀਵ ਜਿਵੇਂ ਵੀ ਜੁੜੇ ਨਾ, ਕੋਈ ਹਫ਼ਤਿਆਂ ਦੇ ਵਾਰਾਂ ਨਾਲ ਜੁੜਿਆ ਵੀ ਸੋਮਵਾਰ ਨੂੰ ਆਹ ਕਰਨਾ ਤੇ ਵੀਰਵਾਰ ਨੂੰ ਆਹ ਕਰਨਾ, ਕੋਈ ਮਹੀਨਿਆਂ ਨਾਲ ਜੁੜਿਆ ਹੈ ਵੀ ਮਾਘ ਦੇ ਮਹੀਨੇ 'ਚ ਆਹ ਕਰਨਾ ਤੇ ਇਹਦੇ 'ਚ ਆਹ ਕਰਨਾ। ਉਹਨਾਂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਜਿਵੇਂ ਹੁਣ ਪਿਛਲਾ ਮਹੀਨਾ ਸੀ, ਉਹ ਸੀ ਭਾਦੋ ਦਾ। ਮਹਾਰਾਜ ਕਹਿੰਦੇ ਭਾਦੋ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਠੀਕ ਹੈ। ਫਿਰ ਅੱਗੇ ਉਹਨਾਂ ਸਮਝਾਇਆ ਵੀ ਜਿਹੋ ਜਿਹੇ ਕੋਈ ਕਰਮ ਕਰਦਾ ਹੈ, ਉਹ ਜਿਹਾ ਫਲ ਮਿਲਦਾ ਹੈ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਲੇਕਿਨ ਉਦੋਂ ਕਹਿੰਦੇ ਵੀ ਜਿਹੜਾ ਉਹਦੇ ਚਰਨਾਂ ਨਾਲ ਜੁੜ ਜਾਏਗਾ ਉਹ ਸੁਖੀ ਹੈ, ਹੋਰ ਨਹੀਂ ਕੋਈ। ਲੇਕਿਨ ਹੁਣ ਅਸੂ ਦਾ ਮਹੀਨਾ ਆ ਗਿਆ ਤੇ ਮਹਾਰਾਜ ਕਹਿੰਦੇ ਅਸਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਕੀ ਹੋਇਆ ਵੀ ਪਿਛਲੇ ਮਹੀਨੇ ਕਹਿੰਦਾ ਵੀ ਨਾਮ ਨਾਲ ਜੁੜ ਜਾਓ ਤੇ ਸੁਖੀ ਹੋ ਜਾਓਗੇ, ਤੇ ਹੁਣ ਨਾਮ ਨੂੰ ਸੁਣ ਸੁਣ ਕੇ ਕਹਿੰਦੇ ਪਿਆਰ ਪੈਦਾ ਹੋ ਗਿਆ। ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਨ ਮਿਲਾਵੇ ਮਾਏ। ਕਹਿੰਦੇ ਪ੍ਰੇਮ ਪ੍ਰਗਟ ਹੋ ਗਿਆ ਸੱਚ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ, ਪਰ ਉਹ ਮਿਲ ਨਹੀਂ ਰਿਹਾ ਤੇ ਕੋਈ ਮਿਲਾ ਦੇ। ਉਹ ਫਿਰ ਉਹਨੂੰ ਦੱਸਦੇ ਵੀ ਕੀ ਕਰੋ ਮਿਲਣ ਵਾਸਤੇ। ਮਹਾਰਾਜ ਸਮਝਾਉਂਦੇ ਵੀ ਕਹਿੰਦੇ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ। ਕਹਿੰਦੇ ਵੀ ਜੇ ਕੋਈ ਮਾਲਕ ਨੂੰ ਮਿਲਣਾ ਚਾਹੁੰਦਾ ਹੈ, ਉਹਦੇ ਅੰਦਰ ਤੜਫ ਜਾਗ ਪਈ ਹੈ, ਉਹਨੇ ਇਸ ਖੇਲ ਨੂੰ ਸਮਝ ਲਿਆ ਤੇ ਫਿਰ ਸੰਤਾਂ ਦੀ ਸੰਗਤ ਚਲਾ ਜਾਏ। ਉਹ ਉਹਨੂੰ ਸਾਰਾ ਖੇਲ ਸਮਝਾਉਣਗੇ, ਭੇਤ ਦੇਣਗੇ ਵੀ ਇੱਥੇ ਬੈਠਾ ਤੇਰੇ ਅੰਦਰ ਤੇ ਇਸ ਤਰੀਕੇ ਨਾਲ ਜਾ ਕੇ ਮਿਲ ਲਓ। ਉਹ ਦੱਸ ਦੇਣਗੇ ਵੀ ਬਿਨ ਪ੍ਰਭ ਦੂਜਾ ਕੋ ਨਹੀਂ, ਉਹ ਤੋਂ ਬਿਨਾਂ ਕੋਈ ਹੈ ਹੀ ਨਹੀਂ, ਕਿੱਥੇ ਜਾਓਗੇ ਹੋਰ। ਇਸ ਕਰਕੇ ਫਿਰ ਉਹ ਜਦੋਂ ਅਸੀਂ ਉਹਨਾਂ ਦੀ ਸੰਗਤ ਕਰਾਂਗੇ, ਤ੍ਰੈਗੁਣਾ ਤੋਂ ਉੱਪਰ ਉੱਠ ਜਾਂਗੇ, ਨਾਮ ਨਾਲ ਜੁੜਾਂਗੇ, ਅੰਮ੍ਰਿਤ ਆਏਗਾ, ਤ੍ਰਿਪਤ ਹੋ ਜਾਂਗੇ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ, ਤ੍ਰਿਪਤ ਹੋ ਜਾਂਗੇ। ਇਸ ਕਰਕੇ ਗੁਰੂ ਪਿਆਰਿਓ ਬੇਨਤੀ ਆ ਵੀ ਸੰਸਾਰ ਨਾ ਅੱਜ ਭਰਮ ਚ ਪੈ ਗਿਆ ਹੈ। ਉਹ ਕਹਿੰਦੇ ਨੇ ਵੀ ਅਸੀਂ ਕਿਸੇ ਆਦਮੀ ਨਾਲ ਨਹੀਂ ਜੁੜਨਾ, ਕਿਸੇ ਦੇਹ ਨਾਲ ਨਹੀਂ ਜੁੜਨਾ। ਤੇ ਮਹਾਰਾਜ ਕਹਿੰਦੇ ਦੇਹ ਨਾਲ ਤਾਂ ਜੁੜਨਾ ਹੀ ਨਹੀਂ, ਇਹ ਤਾਂ ਗੰਦਗੀ ਹੈ, ਗੰਦਗੀ ਨਾਲ ਕੀ ਕਰਨਾ ਜੁੜ ਕੇ। ਲੇਕਿਨ ਜਿਹੜਾ ਇਸ ਦੇਹ ਦੇ ਵਿੱਚ ਵਸ ਰਿਹਾ ਮਨ ਹੈ, ਉਹਦੀ ਅਵਸਥਾ ਦੇਖੋ ਕੀ ਹੈ। ਜੇ ਉਹ ਮਾਲਕ ਨੂੰ ਮਿਲਿਆ ਤੇ ਉਹ ਸੱਚ ਦੀ ਉਸਤਤ ਕਰੇਗਾ, ਹਰ ਵੇਲੇ ਸੱਚ ਬੋਲੇਗਾ, ਨਾਮ ਦੀ ਉਸਤਤ ਕਰੇਗਾ। ਜਿਸ ਨੂੰ ਮਹਾਰਾਜ ਕਹਿੰਦੇ ਵੀ ਜਿਸ ਦੇ ਅੰਦਰ ਸੱਚ ਹੈ ਸੋ ਸੱਚਾ ਨਾਮ ਮੁਖ ਸੱਚ ਅਲਾਏ। ਉਹ ਹਰ ਵੇਲੇ ਉਹੀ ਬੋਲੇਗਾ। ਉਹ ਕੀ ਕਰੇਗਾ? ਆਪ ਹਰ ਮਾਰਗ ਚੱਲਦਾ, ਇਸ ਮਾਰਗ ਤੇ ਆਪ ਚੱਲੇਗਾ, ਹੋਰਨਾਂ ਨੂੰ ਹਰ ਮਾਰਗ ਪਾਏ। ਹੁਣ ਉਹ ਮਨ ਜਿਹੜਾ ਹੈ ਸਾਡੀ ਸੁਰਤੀ ਨੂੰ ਇੱਥੋਂ ਅੱਗੇ ਲੈ ਕੇ ਚੱਲੇਗਾ। ਆਪਦੀ ਆਪ ਸੁਰਤੀ ਚੱਲ ਹੀ ਨਹੀਂ ਸਕਦੀ, ਇਸ ਤਰਲੋਕੀ ਚੋਂ ਨਿਕਲ ਹੀ ਨਹੀਂ ਸਕਦੀ। ਤਾਂ ਕਰਕੇ ਵਾਰ-ਵਾਰ ਸਾਨੂੰ ਸਤ ਸੰਗਤ, ਸਾਧ ਸੰਗਤ ਕਰਨ ਦਾ ਉਪਦੇਸ਼ ਕੀਤਾ ਗਿਆ। ਜਿਵੇਂ ਸਕੂਲ ਬਿਨਾਂ ਪੜ੍ਹਿਆ ਨਹੀਂ ਜਾ ਸਕਦਾ, ਜੇ ਹੁਣ ਸਕੂਲ ਹੋਵੇ ਫਿਰ ਵੀ ਨਹੀਂ ਪੜ੍ਹਿਆ ਜਾਂਦਾ। ਕਿ ਪੜ੍ਹਿਆ ਜਾਂਦਾ ਜੀ? ਕਾਹਦੇ ਨਾਲ ਪੜ੍ਹਿਆ ਜਾਂਦਾ? ਟੀਚਰ ਨਾਲ। ਜੇ ਸਕੂਲ 'ਚ ਟੀਚਰ ਨਹੀਂ ਤੇ ਬਿਲਡਿੰਗ ਨੇ ਨਹੀਂ ਪੜ੍ਹਾਉਣਾ, ਟੀਚਰ ਚਾਹੀਦਾ ਉੱਥੇ। ਇਸ ਕਰਕੇ ਜਿਹੜੇ ਗੁਰਸਿੱਖ ਨੇ, ਸੰਤ ਨੇ, ਸਾਧੂ ਨੇ, ਉਹ ਇਸ ਨਾਮ 'ਚ ਸਮਾਏ ਹੁੰਦੇ ਤੇ ਉਹਨਾਂ ਦੇ ਚਰਨ ਨਾਮ ਹੁੰਦਾ ਇਹ। ਉਹ ਗੁਰੂ ਸਤਿਗੁਰ ਇੱਕ ਰੂਪ ਹੋ ਜਾਂਦੇ ਨੇ ਸਾਰੇ। ਤੇ ਅਸੀਂ ਇਹਨਾਂ ਚਰਨਾਂ ਨਾਲ ਜੋੜਨਾ। ਉਹ ਜਿੰਨਾ ਚਿਰ ਹੁਣ ਜਿਹਦੇ ਚਰਨ ਨੇ ਉਹਦੇ, ਜੇ ਆਪਾਂ ਮੰਨ ਲਓ ਤੁਹਾਡੇ ਚਰਨਾਂ ਨੂੰ ਕੋਈ ਜੁੜਨਾ ਚਾਹੁੰਦਾ, ਤੁਸੀਂ ਪਿੱਛੇ ਭੱਜੋਗੇ, ਕਿਵੇਂ ਜੁੜੇਗਾ? ਸਪੋਜ਼ ਕਰੋ ਵੀ ਤੁਹਾਡੇ ਪੈਰਾਂ ਨੂੰ ਕੋਈ ਹੱਥ ਲਾਉਣਾ ਚਾਹੁੰਦਾ ਹੈ ਤੇ ਤੁਸੀਂ ਪਿੱਛੇ ਹੋ ਜਾਂਦੇ ਹੋ, ਕਿਵੇਂ ਜੁੜੇਗਾ? ਨਹੀਂ ਲਾ ਸਕਦਾ। ਇਸੇ ਤਰ੍ਹਾਂ ਹੁਣ ਸੰਤਾਂ ਨੇ ਤਾਂ ਸਾਨੂੰ ਜੋੜਨਾ ਹੈ ਨਾਮ ਨਾਲ। ਮਹਾਰਾਜ ਕੀ ਕਹਿੰਦੇ ਨੇ? ਗੁਰਮੁਖ ਕੋਟ ਆਧਾਰ ਦਾ ਦੇ ਨਾਮੇ ਇੱਕ ਕਣੀ, ਕਿਉਂਕਿ ਉਹਦੇ ਕੋਲ ਖਜ਼ਾਨਾ ਹੈ ਨਾਮ ਦਾ, ਉਹ ਅੱਗੇ ਵੰਡੇਗਾ। ਤਾਂ ਮਹਾਰਾਜ ਕਹਿੰਦੇ ਨੇ ਵੀ ਮਾਘ ਮੰਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਕਹਿੰਦੇ ਸਾਧੂਆਂ ਦੀ ਸੰਗਤ ਜਾਓ, ਇਸ ਨਾਮ ਨੂੰ ਪ੍ਰਾਪਤ ਕਰੋ, ਇਸ ਨਾਮ ਨੂੰ ਅੱਗੇ ਵੰਡੋ। ਜਿਵੇਂ ਹੁਣ ਤੁਸੀਂ ਵੰਡਦੇ ਹੋ, ਜਾਂਦੇ ਹੋ ਨਾ ਪਿੰਡਾਂ 'ਚ ਦੱਸਣ ਜੀਵਾਂ ਨੂੰ ਕਥਾ ਕਰਕੇ ਸੁਣਾਉਂਦੇ ਹੋ। ਇਹ ਦਾਨ ਹੈ ਨਾਮ ਦਾ। ਇਹ ਦਾਨ ਸਾਨੂੰ ਉਸ ਮਾਲਕ ਦੀ ਕਿਰਪਾ ਨਾਲ ਮਿਲਦਾ ਹੈ। ਤੇ ਜੇ ਕਿਸੇ ਦੇ ਘਰੇ ਦਾਣੇ ਨਹੀਂ, ਵਿਚਾਰਾ ਕੀ ਵੰਡੇਗਾ? ਸੰਸਾਰ ਦੀ ਵੀ ਗੱਲ ਕਰ ਲਓ। ਤੇ ਜੇ ਕਿਸੇ ਦੇ ਘਰ ਨਾਮ ਨਹੀਂ ਹੈਗਾ ਤੇ ਕੀ ਵੰਡੇਗਾ? ਇਸ ਕਰਕੇ ਈਰਖਾ, ਨਿੰਦਿਆ, ਚੁਗਲੀ, ਦੁਬਿਧਾ ਤੋਂ ਬਚ ਕੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਡੀਓ ਦੀ ਇੱਥੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।